ਹੂੰ ਹੂੰ
ਪੋਡਕਾਸਟਿੰਗ ਦਾ ਜ਼ਮਾਨਾ ਹੈ ਜਿਵੇਂ ਭਾਜੀ, ਅਸੀਂ ਵੀ ਹੁਣ ਪੋਡਕਾਸਟ ਕਰਨ ਲੱਗ ਗਏ ਹਾਂ।
ਮੈਂ ਵੀ ਸ਼ੁਰੂ ਕਰ ਦੇਣਾ ਹੁਣ ਤੁਹਾਡੇ ਵਾਂਗ, ਮੇਰਾ ਦਿਲ ਕਰ ਰਿਹਾ।
ਤੁਸੀਂ ਵੀ ਕਰ ਰਹੇ ਹੋ? ਕੀ ਕਰਨਾ ਪੈਂਦਾ ਭਾਜੀ ਪੋਡਕਾਸਟ?
ਮੈਂ ਤੁਹਾਨੂੰ ਪੁੱਛਣ ਆਇਆ,
ਮੈਨੂੰ ਕਿਵੇਂ ਪੁੱਛਣਾ ਹੈ, ਤੁਸੀਂ ਦੱਸੋ।
ਪਤਾ ਨਹੀਂ ਪੋਡਕਾਸਟ ਦੇ ਵਿੱਚ ਕੁਝ ਨਹੀਂ ਕਰਨਾ ਭਾਈ, ਬਸ ਇੱਕ ਅੱਧੀ ਕੰਟਰੋਵਰਸੀ ਚੁੱਕ ਲੈਣੀ ਹੈ।
ਹੂੰ
ਤੇ ਤੁਸੀਂ ਤੇ ਫਿਰ ਵੀ ਬੜੀ ਸੋਹਣੀ ਇੰਟਰੋ ਸੁਣਾਈ ਹੈ ਨਾ ਕਿ ਗੁਰੂ ਰਾਮਦਾਸ ਜੀ ਦੀ ਨਗਰੀ, ਫਿਰ ਉਸ ਤੋਂ ਬਾਅਦ ਚ ਤੁਸੀਂ ਇਨਫਲੂਐਂਸਰ, ਇੰਟਰਪ੍ਰੈਨਰ ਸਾਰਿਆਂ ਦੀ ਗੱਲ ਕੀਤੀ ਹੈ। ਕਈ ਤੇ ਮੈਂ ਕਹਿੰਦਾ ਇਹੋ ਜਿਹੇ ਬੰਦੇ ਆ, ਇੰਟਰਵਿਊ ਤੇ ਬੁਲਾ ਕੇ ਕਹਿਣਗੇ ਅੱਜ ਅਸੀਂ ਜਿਨ੍ਹਾਂ ਨੂੰ ਬੁਲਾਇਆ, ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਦੀ ਇੰਟਰੋ ਲਈ ਸ਼ਬਦਾਂ ਦੀ ਲੋੜ ਨਹੀਂ ਹੈ। ਖਤਮ।
ਗੱਲ ਮੁੱਕ ਗਈ।
ਵੀ ਮਤਲਬ ਗੱਲ ਇਹ ਕਿ ਤੂੰ ਤਿਆਰੀ ਨਹੀਂ ਕੀਤੀ ਭਾ, ਤੂੰ ਪੜ੍ਹ ਕੇ ਆਂਦਾ, ਅਗਲੇ ਬਾਰੇ ਵੇਖ ਕੇ ਆਂਦਾ। ਇਹ ਕਿਸੇ ਉਹ ਕੀ ਕਹਿੰਦੇ ਉਹਦੇ ਮੁਹਤਾਜ ਮੁਹਤਾਜ ਨਹੀਂ ਨੇ।
ਜਾਣ ਪਛਾਣ ਦੇ ਮੁਹਤਾਜ ਹੀ ਨਹੀਂ ਹੈਗੇ।
ਇਹਦਾ ਮਤਲਬ ਜਿੱਥੇ ਲਾਈਨ ਆ ਗਈ, ਇਹਦਾ ਮਤਲਬ ਕਿ ਉਹਨੇ ਕੋਈ ਹੋਮਵਰਕ ਨਹੀਂ ਕੀਤਾ। ਇਹੀ ਪੋਡਕਾਸਟ ਆ ਬਸ।
ਤੁਹਾਡੇ ਬਾਰੇ ਕੀ ਬੋਲੀਏ ਹੁਣ?
ਹਾਂ ਹਾਂ ਕੀ ਬੋਲੋ, ਇਹਨਾਂ ਲਈ ਤਾਂ ਸ਼ਬਦ ਹੀ ਨਹੀਂ ਹੈਗੇ। ਸ਼ਬਦ ਕਿਉਂ ਨਹੀਂ ਹੈਗੇ? ਕਿਉਂਕਿ ਤੂੰ ਲਿਖਿਆ ਨਹੀਂ ਹੈ, ਤਾਂ ਕਰਕੇ ਤਾਂ ਕੋਈ ਸ਼ਬਦ ਨਹੀਂ ਹੈਗੇ। ਆਡੀਅੰਸ ਨੂੰ ਵੀ ਲੱਗਦਾ ਕਿ ਸਹੀ ਗੱਲ, ਸ਼ਬਦ ਹੀ ਨਹੀਂ ਹੈਗੇ।